ਨੇੜੇ ਗੁਰੂ ਘਰ ਆ ਜੀ ਇੱਕ ਲੰਕਰ ਸ਼ਾਮ ਸਿੱਖ ਗੁਰਦੁਆਰਾ ਲੰਕਰ ਸ਼ਾਮ, ਉੱਥੇ ਜਾ ਕੇ ਪ੍ਰਸ਼ਾਦਾ ਛਕ ਕੇ ਉਹ ਥੋੜ੍ਹੀ ਜਿਹੀ ਸੈਰ ਕਰਨ ਨੂੰ ਬਾਹਰ ਨਿਕਲੇ ਆ ਜੀ।
ਜੀ। ਜੀ।
ਉੱਥੋਂ ਫਿਰ ਕਿਸੇ ਨੇ ਉਹਨਾਂ ਤੇ ਕੋਈ ਅਟੈਕ ਕੀਤਾ ਜੀ।
ਹਰਪਾਲ ਸਿੰਘ ਜੀ ਇੰਡੀਆ ਦੇ ਵਿੱਚ ਕੀ ਕਰਦੇ ਹੁੰਦੇ ਸੀਗੇ ਜੀ?
ਉੱਥੇ ਜੀ ਮੈਥਮੈਟਿਕਸ ਦੇ ਪ੍ਰੋਫੈਸਰ ਸੀ ਜੀ। ਬੁਰੀ ਤਰ੍ਹਾਂ ਉਹਨਾਂ ਤੇ ਇੱਕ ਕਿਸਮ ਦਾ ਮਾਰ ਕੇ ਸੁੱਟ ਗਏ। ਉਹਨਾਂ ਨੂੰ ਐਮਰਜੈਂਸੀ ਵਿੱਚ ਲੈ ਗਏ ਸੀ ਜੀ, ਆਈ ਸੀ ਯੂ ਦੇ ਵਿੱਚ। ਉਹ ਆਈ ਸੀ ਯੂ ਦੇ ਵਿੱਚ ਨੇ।
ਜਿਹੜੀ ਇੱਕ ਫੋਟੋ ਅਸੀਂ ਦੇਖ ਰਹੇ ਹਾਂ ਵੀ ਬਹੁਤ ਸਰੀਰ ਲੱਥ-ਪੱਥ ਹੈ ਖੂਨ ਦੇ ਨਾਲ, ਉਹ ਬੈਠੇ ਆ, ਉਹ ਕਿਸ ਵੇਲੇ ਦੀ, ਕਿੱਥੋਂ ਦੀ ਫੋਟੋ ਹੈ ਜੀ?
ਉਸ ਸਮੇਂ ਦੀ ਹੈ ਜਦੋਂ ਐਮਰਜੈਂਸੀ ਨੂੰ ਕਾਲ ਕਰ ਦਿੱਤਾ, ਉਸ ਸਮੇਂ ਦੀ ਹੈ ਜਦੋਂ ਸਭ ਕੁਝ ਹੈਪਨ ਹੋ ਚੁੱਕਾ ਹੈ ਉਹਨਾਂ ਦੀ।
ਉਹ ਉਹਨਾਂ ਦੀ ਉਮਰ ਕਿੰਨੀ ਕੁ ਹੈਗੀ ਸੀ ਬਾਪੂ ਜੀ ਦੀ ਹੁਣ ਜਿਹੜੀ?
ਉਹਨਾਂ ਦੇ ਸੱਤਰ ਸਾਲ ਹੋਏ ਜੀ। ਇਸ ਤਰ੍ਹਾਂ ਫਿਰ ਕੀ ਕਰਾਂਗੇ ਆਪਾਂ? ਆਪਾਂ ਜਾਨਵਰ ਥੋੜ੍ਹਾ ਵੀ ਅੰਦਰ ਹੀ ਵੜੇ ਰਹੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ
ਡਾਕਟਰ ਗੁਰਦਿਆਲ ਸਿੰਘ ਜੀ ਬੋਲ ਰਹੇ ਹੋ ਜੀ?
ਹਾਂਜੀ
ਡਾਕਟਰ ਸਾਹਿਬ, ਕਾਫੀ ਮੀਡੀਆ ਦੇ ਵਿੱਚ ਇੱਕ ਖਬਰ ਛਾਈ ਹੋਈ ਹੈ ਕਿ ਤੁਹਾਡੇ ਭਰਾ ਦੇ ਉੱਤੇ, ਹਰਪਾਲ ਸਿੰਘ ਜੀ, ਉਹਨਾਂ ਦੇ ਉੱਤੇ ਹਮਲਾ ਹੋਇਆ।
ਹਾਂਜੀ ਹਾਂਜੀ।
ਇਹ ਕਿੱਥੋਂ ਦੀ ਘਟਨਾ, ਕਿਵੇਂ ਵਾਪਰੀ, ਮਾੜਾ ਦੱਸੋਗੇ ਪਲੀਜ਼?
ਉਹ ਨੇੜੇ ਗੁਰੂ ਘਰ ਆ ਜੀ ਇੱਕ ਲੰਕਰ ਸ਼ਾਮ ਸਿੱਖ ਗੁਰਦੁਆਰਾ ਲੰਕਰ ਸ਼ਾਮ, ਉਹ ਉੱਥੇ ਵਲੰਟੀਅਰ ਵਰਕ ਵੀ ਕਰਦੇ ਆ ਜੀ।
ਜੀ। ਜੀ। ਜੀ।
ਤੇ ਉੱਥੇ ਜਾ ਕੇ ਉੱਥੇ ਪ੍ਰਸ਼ਾਦਾ ਛਕ ਕੇ ਉਹ ਥੋੜ੍ਹੀ ਜਿਹੀ ਸੈਰ ਕਰਨ ਨੂੰ ਬਾਹਰ ਨਿਕਲੇ ਆ ਜੀ।
ਜੀ।
ਉਹਨਾਂ ਦੀ ਆਦਤ ਸੀ, ਉਹ ਕਈ ਵਾਰੀ ਗੁਰਦੁਆਰਾ ਸਾਹਿਬ ਤੋਂ ਬਾਹਰ ਥੋੜ੍ਹੀ ਦੇਰ ਦੂਰ ਨਿਕਲ ਜਾਂਦੇ ਸੀ ਜੀ।
ਜੀ।
ਤੇ ਜੇ ਕੋਈ ਵੇਖਣਾ ਕੋਈ ਚੀਜ਼ ਬਚੀ ਆ ਤੇ ਉਹ ਕਹਿੰਦੇ ਸੀ ਵੀ ਇਹਨਾਂ ਨੂੰ ਟਰੈਸ਼ 'ਚ ਨਹੀਂ ਜਾਣ ਦੇਣਾ, ਮੈਂ ਥੋੜ੍ਹੀ ਬਹੁਤੇ ਕੋਈ ਰੋਟੀਆਂ ਰਾਟੀਆਂ ਕੋਈ ਹੋਰ ਕੋਈ ਚੌਲ ਚੂਲ ਜੇ ਹੋਣ ਮੈਂ ਬਾਹਰ ਜਾਨਵਰਾਂ ਨੂੰ ਪਾ ਦੇਣਾ।
ਜੀ।
ਉਹ ਫਿਰ ਉਹ ਕਬੂਤਰਾਂ ਨੂੰ ਨਾਲ ਲੈ ਕੇ ਉਹ ਪਾ ਜਾਂਦੇ ਸੀ ਉੱਥੇ। ਪਰ ਉਸ ਦਿਨ ਦਾ ਮੈਨੂੰ ਪਤਾ ਨਹੀਂ ਉਹ ਕੋਈ ਨਾ ਕੋਈ ਚੀਜ਼ ਬਚੀ ਸੀ, ਪਰ ਉਹ ਸੈਰ ਕਰਨ ਨਿਕਲ ਗਏ ਜੀ ਉੱਥੇ। ਤੇ ਉਹ ਜਦੋਂ ਸੈਰ ਕਰਦੇ ਰਹੇ ਆ ਤੇ ਉੱਥੋਂ ਫਿਰ ਕਿਸੇ ਨੇ ਉਹਨਾਂ ਤੇ ਕੋਈ ਅਟੈਕ ਕੀਤਾ ਜੀ। ਹਾਂਜੀ, ਬਹੁਤ ਬਹੁਤ ਨੇੜੇ ਸੈਵਨ ਇਲੈਵਨ ਉਹਦੇ ਉਹਦੇ ਪਿਛਲੀ ਕੋਰਨਰ ਤੇ ਜੀ।
ਜਿਨ੍ਹਾਂ ਨੇ ਅਟੈਕ ਕੀਤਾ ਉਹਦੇ ਬਾਰੇ ਪਤਾ ਲੱਗਿਆ ਕੁਝ ਜੀ?
ਹਾਂਜੀ, ਉਹਦੇ ਪਿਛਲੀ ਕੋਰਨਰ ਦੇ ਉੱਤੇ ਨਾ ਉੱਥੇ।
ਜਿ- ਜਿਸ ਜਿਸ ਨੇ ਜਿਸ ਨੇ ਅਟੈਕ ਕੀਤਾ ਉਹਦੇ ਬਾਰੇ ਕੋਈ ਪਤਾ ਲੱਗਿਆ ਜੀ?
ਨਹੀਂ, ਉਹਦੇ ਬਾਰੇ ਅਜੇ ਕੋਈ ਪਤਾ ਨਹੀਂ ਜੀ।
ਹੂੰ। ਤੇ ਹਰਪਾਲ ਸਿੰਘ ਜੀ ਇੰਡੀਆ ਦੇ ਵਿੱਚ ਕੀ ਕਰਦੇ ਹੁੰਦੇ ਸੀਗੇ ਜੀ?
ਹਾਂਜੀ, ਉੱਥੇ ਜੀ ਮੈਥਮੈਟਿਕਸ ਦੇ ਪ੍ਰੋਫੈਸਰ ਸੀ ਜੀ
ਹੂੰ। ਤੇ ਇੱਥੇ ਅਮਰੀਕਾ ਕਦੋਂ ਆਏ ਜੀ?
ਜਗਰਾਉਂ ਦੇ ਵਿੱਚ। ਅਮਰੀਕਾ 'ਚ ਟੂ ਥਾਊਸੈਂਡ ਏਟ ਦੇ ਵਿੱਚ ਆਏ ਜੀ, ਪਰ ਆ ਜਾਂਦੇ ਸੀ ਫਿਰ ਚਲੇ ਜਾਂਦੇ ਸੀ ਜੀ।
ਜੀ। ਉਹ ਇੱਥੇ ਪਰਮਾਨੈਂਟ ਰੈਜ਼ੀਡੈਂਟ ਸੀ?
ਪਹਿਲਾਂ ਪਰਮਾਨੈਂਟ ਰੈਜ਼ੀਡੈਂਟ ਸੀ ਜੀ, ਅਤੇ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਨੂੰ ਸਿਟੀਜ਼ਨਸ਼ਿਪ ਮਿਲ ਗਈ ਹੈ ਜੀ।
ਅੱਛਾ, ਅਮਰੀਕਾ ਦੇ ਸਿਟੀਜ਼ਨ ਭਾਈ ਹਰਪਾਲ ਸਿੰਘ ਜੀ, ਜੋ ਕਿ ਗੁਰਦੁਆਰਾ ਸਾਹਿਬ ਵਿਖੇ ਸੇਵਾ ਕਰਦੇ ਹੁੰਦੇ ਸੀ, ਵੋਲੰਟੀਅਰ ਸੇਵਾ ਕਰਦੇ ਸੀ, ਉਹਨਾਂ ਦੇ ਨਾਲ ਇਹ ਘਟਨਾ ਵਾਪਰਦੀ ਹੈ ਕਿ ਕਿਸੇ ਅਣਪਛਾਤੇ ਵੱਲੋਂ ਉਹਨਾਂ ਦੇ ਉੱਤੇ ਹਮਲਾ ਕੀਤਾ ਜਾਂਦਾ ਤੇ ਉਹ ਇਸ ਵੇਲੇ
ਹਾਂ ਹਾਂਜੀ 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 ਹਾਂ ਹਾਂਜੀ ਹਮਲਾ ਕੀਤਾ ਉਹਨਾਂ ਬੁਰੀ ਤਰ੍ਹਾਂ ਉਹਨਾਂ 'ਤੇ ਇੱਕ ਕਿਸਮ ਦਾ ਮਾਰ ਕੇ ਸੁੱਟ ਗਏ। ਅਤੇ ਉਹ ਤੁਸੀਂ ਉਹਨਾਂ ਦੀ ਵੀਡੀਓ ਸ਼ਾਇਦ ਨਾ ਵੇਖੀ ਹੋਵੇ, ਤੁਸੀਂ ਕਹੋ ਤਾਂ ਅਸੀਂ ਪਹੁੰਚਾ ਵੀ ਦੇਵਾਂਗੇ ਜੀ।
ਜੀ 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 ਇਹ ਘਟਨਾ ਕ- ਕਿਸ ਵੇਲੇ ਦੀ ਹੈ ਜੀ?
ਹਾਂਜੀ ਹਾਂਜੀ। ਅਤੇ ਇਹ ਹੈਗੀ ਆ ਜੀ ਸਵਾ ਕੁ ਤਿੰਨ ਵਜੇ, ਤਿੰਨ ਤਿੰਨ ਸਵਾ ਤਿੰਨ ਅਗਸਤ ਚਾਰ ਨੂੰ ਜੀ, ਸੋਮਵਾਰ।
ਜੀ, ਤੇ ਇਸ ਵੇਲੇ ਬਾਪੂ ਜੀ ਦੇ ਹਾਲਾਤ ਕਿਵੇਂ ਨੇ?
ਹਾਲਾਤ ਉਹ ਉਸੇ ਦਿਨ ਤੋਂ ਜੀ ਫਿਰ ਐਮਰਜੈਂਸੀ, ਜਦੋਂ ਅਸੀਂ ਗਏ ਗੁਰਦੁਆਰੇ, ਉਹਨਾਂ ਉਹਨਾਂ ਨੂੰ ਐਮਰਜੈਂਸੀ ਵਿੱਚ ਲੈ ਗਏ ਸੀ ਜੀ, ਆਈ ਸੀ ਯੂ ਦੇ ਵਿੱਚ। ਉਹ ਆਈ ਸੀ ਯੂ ਦੇ ਵਿੱਚ ਨੇ ਅਤੇ ਉਹ ਪਹਿਲੇ ਦਿਨ ਉਹਨਾਂ ਦੇ ਜਦੋਂ ਬ੍ਰੇਨ ਦੀ ਸਰਜਰੀ ਹੋਈ, ਉਹਨਾਂ ਉੱਤੋਂ ਵੇਖਿਆ ਉਹਦੇ ਵਿੱਚ ਬੋਨ ਟੁੱਟ ਕੇ ਅਤੇ ਬ੍ਰੇਨ, ਅਤੇ ਉਹਨਾਂ ਨੇ ਪਹਿਲਾਂ ਉਹ ਉਹ ਬੋਨ ਕੱਢੀ, ਫਿਰ ਬ੍ਰੇਨ ਦੇ ਵਿੱਚ ਉਹਨਾਂ ਨੇ ਆਖਿਆ ਵੀ ਅਜੇ ਵੀ ਬਲੀਡਿੰਗ ਹੋ ਰਹੀ ਆ। ਅਗਲੇ ਦਿਨ ਫਿਰ ਉਹਨਾਂ ਨੇ ਫੇਸ ਦੇ ਉੱਤੇ, ਅੱਖਾਂ ਦੇ ਥੱਲੇ ਉੱਥੇ ਵੀ ਸਰਜਰੀਆਂ ਕੀਤੀਆਂ, ਕਿ ਉੱਥੇ ਵੀ ਬਹੁਤ ਸੱਟ ਲੱਗੀ ਸੀ ਜੀ ਉਹਨਾਂ ਨੂੰ।
ਜੇ ਕੋਈ ਸੀਸੀਟੀਵੀ ਕੈਮਰੇ ਦੀ ਵੀਡੀਓ ਵਗੈਰਾ ਅ, ਪਤਾ ਆਈ ਹੈ ਸਾਹਮਣੇ, ਕੁਝ ਪਤਾ ਲੱਗਿਆ ਹੋਵੇ?
ਹਾਂਜੀ, ਉਹ ਉਹ ਕੋਸ਼ਿਸ਼ ਕਰ ਰਹੇ, ਪਰ ਅਜੇ ਤੱਕ ਕੋਈ ਇੰਨੀ ਜ਼ਿਆਦਾ ਨਹੀਂ ਉਹ ਨਿਕਲ ਨਹੀਂ ਰਹੀ ਜੀ। ਹਾਂਜੀ,
ਜੀ, ਅ, ਜਿਹੜੀ ਇੱਕ ਫੋਟੋ ਅਸੀਂ ਦੇਖ ਰਹੇ ਹਾਂ ਵੀ ਬਹੁਤ ਸਰੀਰ ਲੱਥ-ਪੱਥ ਹੈ ਖੂਨ ਦੇ ਨਾਲ, ਉਹ ਬੈਠੇ ਆ, ਉਹ ਕਿਸ ਵੇਲੇ ਦੀ, ਕਿੱਥੋਂ ਦੀ ਫੋਟੋ ਹੈ ਜੀ?
ਉਹ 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 ਜਦੋਂ ਉਸੇ ਵੇਲੇ ਉਹ ਐਮਰਜੈਂਸੀ ਵਾਲੇ ਆ ਗਏ ਨੇ ਜੀ, ਉਸ ਸਮੇਂ ਦੀ ਹੈ ਜਦੋਂ ਐਮਰਜੈਂਸੀ ਨੂੰ ਕਾਲ ਕਰ ਦਿੱਤਾ, ਉਸ ਸਮੇਂ ਦੀ ਹੈ ਜਦੋਂ ਸਭ ਕੁਝ ਹੈਪਨ ਹੋ ਚੁੱਕਾ ਜੀ।
ਜੀ, ਤੇ ਤੁਸੀਂ ਇਹ ਸਾਰੀ ਘਟਨਾ ਤੋਂ ਬਾਅਦ ਜਿਵੇਂ ਤੁਹਾਡਾ ਸਾਰਾ ਪਰਿਵਾਰ ਸਾਨੂੰ ਪਤਾ ਲੱਗਿਆ ਵੀ ਅ, ਸਦਮੇ ਦੇ ਵਿੱਚ ਹੈ, ਤੇ ਅ, ਆਮ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਹੋਰ ਜਿਹੜੀ ਸੰਗਤ ਹੈ ਉਹਨਾਂ ਦੀ ਬਾਬਤ ਕੋਈ ਕਿਹੜੀ ਕਿਹੜੀਆਂ ਗੱਲਾਂ ਦਾ ਉਹ ਖਿਆਲ ਰੱਖਣ ਸੈਰ ਦੇ ਦੌਰਾਨ ਵੀ?
ਹਾਂਜੀ ਹਾਂਜੀ। ਅਸੀਂ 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 ਖਿਆਲ ਤੇ ਜਿਵੇਂ ਰੱਖਣਾ ਜੀ, ਪਰ ਸਾਨੂੰ ਇਹ ਆ ਵੀ ਉੱਥੇ ਮੈਂ ਜਦੋਂ ਜਾ ਕੇ ਖੜ੍ਹਦੀ ਆ ਨਾ ਜੀ ਉਸ ਚੌਂਕ ਦੇ ਵਿੱਚ, ਸਾਡੇ ਕਾਫੀ ਪੱਗਾਂ ਵਾਲੇ, ਕੋਈ ਬੱਚਾ ਕੰਮ ਕਰਕੇ ਆ ਰਿਹਾ, ਕੋਈ ਕੰਮ ਨੂੰ ਜਾ ਰਿਹਾ, ਹਰ ਦਸ ਪੰਦਰਾਂ ਮਿੰਟ ਬਾਅਦ ਸਾਨੂੰ ਕੋਈ ਨਾ ਕੋਈ ਨਹੀਂ ਪਗੜੀ ਵਾਲਾ ਦੀਦਾ ਜੀ। ਅਤੇ ਅਸੀਂ ਇਹ ਨਹੀਂ ਚਾਹੁੰਦੇ ਵੀ ਇਹ ਘਟਨਾ ਬਾਰ-ਬਾਰ ਉਸ ਜਗ੍ਹਾ 'ਤੇ ਹੋਵੇ ਜੀ। ਅਤੇ ਨਾਲੇ ਗੁਰੂ ਘਰ ਵਾਲੇ ਤੇ ਸਾਰਿਆਂ ਦੀ ਸੇਵਾ ਕਰਦੇ ਆ ਜੇ, ਇਹੋ ਜਿਹੇ ਹਾਲਾਤ ਜਿਹੜੇ ਇਹ ਪੈਦਾ ਕਰਦੇ ਆ ਨਾ ਜੀ, ਕੋਈ ਹੋਮਲੈਸ ਆ ਗਿਆ, ਕੋਈ ਸ਼ਰਾਬ ਪੀ ਕੇ ਆ ਗਿਆ, ਕੋਈ ਕੁਛ ਆ ਗਿਆ, ਉਹ ਉਹਨਾਂ ਨਾਲ ਸਾਨੂੰ ਨੁਕਸਾਨ ਹੁੰਦਾ। ਮੇਰੇ ਬ੍ਰਦਰ ਜਿਹੜੇ ਆ, ਉਹਨਾਂ ਨੇ ਅੰਮ੍ਰਿਤ ਛਕਿਆ ਸੀ ਜੀ, ਅਤੇ ਉਹ ਤੁਹਾਨੂੰ ਪਤਾ ਨਾਲੇ ਉਹਨਾਂ ਨੇ ਸ਼ਾਦੀ ਵੀ ਨਹੀਂ ਕਰਾਈ, ਸਿੰਗਲ ਪਰਸਨ ਸੀ ਉਹ, ਅਤੇ ਅੰਮ੍ਰਿਤ ਉਹਨਾਂ ਨੇ ਛਕਿਆ ਪੂਰੇ, ਕੋਈ ਕਦੀ ਸ਼ਰਾਬ ਨਹੀਂ, ਕੋਈ ਤੰਬਾਕੂ ਨਹੀਂ, ਕੋਈ ਮੀਟ ਨਹੀਂ, ਬਸ ਬਿਲਕੁਲ ਆਪਣਾ ਨਿਤਨੇਮ ਕਰਨਾ ਅਤੇ ਰੱਬ ਦਾ ਨਾਂ ਲੈਣਾ ਉਹਨਾਂ ਨੇ।
ਅਤੇ ਕਦੀ ਸਾਡੇ ਪਾਮੜੇ ਲਾ ਜਾਂਦੇ ਸੀ, ਕਦੀ ਉੱਥੇ ਜਾ ਕੇ ਉਹਨਾਂ ਨੂੰ ਉੱਥੇ ਜ਼ਿਆਦਾ ਕੰਫਰਟੇਬਲ ਫੀਲ ਕਰਦੇ ਸੀ, ਕਿਉਂਕਿ ਗੁਰੂ ਘਰ ਸੀ, ਆਰਾਮ ਦੇ ਨਾਲ ਉੱਥੇ ਸੇਵਾ ਕਰਦੇ ਰਹਿਣਾ, ਵਿੱਚ ਰਹਿਣਾ ਉਹਨਾਂ ਨੇ।
ਆਹੋ, ਜ- ਉਹ- ਉਨ-
ਦੂਜੇ ਗੁਰੂ ਘਰਾਂ 'ਚ ਵੀ ਚਲੇ ਜਾਣਾ ਉਹਨਾਂ ਜੀ।
ਉਹ- ਉਹਨਾਂ ਦੀ ਉਮਰ ਕਿੰਨੀ ਕੁ ਹੈਗੀ ਸੀ ਬਾਪੂ ਜੀ ਦੀ ਹੁਣ ਜਿਹੜੀ?
ਹਾਂਜੀ, ਉਹਨਾਂ ਦੇ ਸੱਤਰ ਸਾਲ ਹੋਏ ਜੀ।
ਸੱਤਰ ਸਾਲ ਦੀ ਉਮਰ 'ਚ ਹੈ। ਤੇ ਅੱਛਾ, ਕੁਝ ਇਹ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਥੋੜ੍ਹਾ ਬਹੁਤਾ ਦੱਸਿਆ ਗਿਆ ਵੀ ਇਹ ਘਟਨਾ ਕਿਹਦੇ ਵੱਲੋਂ ਹੋਇਆ, ਹੋਮਲੈਸੀ ਵੱਲੋਂ ਜਾਂ?
ਹਾਂਜੀ, ਸੱਤਰ ਸਾਲ। ਨਹੀਂ, ਅਜੇ ਅਜੇ ਪੁਲਿਸ ਵਾਲੇ ਅਜੇ ਕੁਛ ਨਹੀਂ ਦੱਸਦੇ, ਅਜੇ ਇਨਵੈਸਟੀਗੇਟ ਕਹਿੰਦੇ ਆ ਕਰ ਰਹੇ ਆ, ਅਤੇ ਅਸੀਂ ਫਿਰ ਉਹ ਕਹਿੰਦੇ ਆ ਵੀ ਅਸੀਂ ਫਿਰ ਇੰਟਰਫੀਅਰ ਨਹੀਂ ਕਰਨਾ ਚਾਹੁੰਦੇ ਜੀ। ਮੈਨੂੰ ਪੁੱਛਦੇ ਸੀ ਕਿਸ ਤਰ੍ਹਾਂ, ਮੈਂ ਆਖਿਆ ਵੀ ਮੈਂ ਤਾਂ ਹੁਣ ਇਨਵੈਸਟੀਗੇਟ ਕਰਕੇ ਤੁਹਾਨੂੰ ਦੱਸਦਾ, ਅਜੇ ਤੱਕ ਤੁਹਾਨੂੰ ਮੈਂ ਕੋਈ ਕੀ ਕੀ ਦੱਸਾਂ। ਅਤੇ ਜਦੋਂ ਹੁਣ ਇਨਵੈਸਟੀਗੇਟ ਜਦੋਂ ਪੁਲਿਸ ਵਾਲੇ ਉਹ ਕਹਿੰਦੇ ਅਸੀਂ ਕਰਾਂਗੇ, ਫਿਰ ਅਸੀਂ ਕੋਈ ਕਰਨਾ ਨਹੀਂ ਜੀ,
ਜੀ
ਉਹ ਆਪੇ ਕਰਨਗੇ। ਹਾਂਜੀ
ਜੀ, ਬਹੁਤ ਧੰਨਵਾਦ ਜੀ, ਤੁਸੀਂ ਅ, ਜਾਣਕਾਰੀ ਦਿੱਤੀ ਹੈ ਇਸ ਘਟਨਾ ਦੇ ਬਾਬਤ।
ਹਾਂਜੀ ਹਾਂਜੀ ਹੋਰ ਕੋਈ ਜ ਸਮੇਂ ਦੀ ਜ਼ਰੂਰਤ ਹੋਵੇ ਤਾਂ ਅਸੀਂ ਨਾਲ ਤੁਹਾਡੇ ਹੋਰ ਜਾਣਕਾਰੀ ਦੇਵਾਂਗੇ। ਅਸੀਂ ਇਹ ਚਾਹੁੰਦੇ ਨਹੀਂ ਵੀ ਸਾਡੇ ਸਿੱਖਾਂ ਨਾਲ ਇਸ ਤਰ੍ਹਾਂ ਹੋਵੇ। ਉਹ ਫਿਰ ਦੂਜੇ ਕਹਿੰਦੇ ਉਹਨਾਂ ਡਰ ਕੇ ਬਾਹਰ ਡਰ ਕੇ ਨਾ ਬਾਹਰ ਜਾਇਆ ਕਰੋ, ਐਵੇਂ ਕਰਿਆ ਕਰੋ, ਤੁਸੀਂ ਬਾਹਰ ਜਾਣਾ ਹੀ ਛੱਡ ਦਿਓ। ਆਹ ਤਾਂ ਗੱਲਾਂ ਮਾੜੀਆਂ ਨਾ ਜੀ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂ, ਇਸ ਤਰ੍ਹਾਂ ਫਿਰ ਕੀ ਕਰਾਂਗੇ ਆਪਾਂ? ਆਪਾਂ ਜਾਨਵਰ ਥੋੜ੍ਹਾ ਵੀ ਅੰਦਰ ਹੀ ਵੜੇ ਰਹੀਏ।
ਜੀ। ਤੇ ਅ, ਅ, ਆਮ ਜਿਹੜੇ ਅ, ਉਸ ਵੇਲੇ ਦੇ ਜਾਂ ਅ, ਨੇੜੇ ਤੇੜੇ ਦੇ ਲੋਕਾਂ ਵੱਲੋਂ ਕੋਈ ਕਿਸੇ ਨੇ ਗਵਾਹੀ ਦਿੱਤੀ ਹੈ ਵੀ ਕੀ ਹੋਇਆ ਕੀ ਨਹੀਂ?
ਨਹੀਂ ਜੀ, ਗਵਾਹੀ ਨਹੀਂ ਅਜੇ ਤੱਕ ਕਿਸੇ ਨੇ ਦਿੱਤੀ।
ਕੋਈ ਸਾਹਮਣੇ ਨਹੀਂ ਆਇਆ ਉਸ ਵੇਲੇ ਦਾ ਜਿਹੜਾ ਚਸ਼ਮਦੀਦ?
ਨਹੀਂ ਨਹੀਂ ਜੀ, ਨਹੀਂ ਜੀ, ਨਹੀਂ, ਕੋਈ ਕੋਈ ਨਹੀਂ ਹੈ, ਗਵਾਹੀ ਨਹੀਂ ਦਿੱਤੀ। ਅਤੇ ਕਿਉਂਕਿ ਆਪਣੇ ਬੰਦੇ ਨੇ ਕਿਸੇ ਨੇ ਗਵਾਹੀ ਦੇਣੀ ਆਪਣੇ ਬਾਅਦ ਵਿੱਚ ਉਹਨੇ ਇੱਕ ਮੈਕਸੀਕਨ ਦਾ ਸਟੋਰ ਹੈ ਸਾਹਮਣੇ, ਉਹਨੂੰ ਉਹਨੂੰ ਜਦੋਂ ਜਾ ਕੇ ਪੁੱਛਿਆ ਨਾ, ਉਹਨੇ ਉਹਨੇ ਵੇਖੀ, ਉਹਨੂੰ ਕਿਸੇ ਨੇ ਜਾ ਕੇ ਦੱਸਿਆ ਵੀ ਉਹ ਹੋ ਰਿਹਾ।
ਜੀ।
ਉਹਨੇ ਫਿਰ ਜਾ ਕੇ ਗੁਰਦੁਆਰਾ ਸਾਹਿਬ ਵਿੱਚ ਦੱਸਿਆ ਵੀ ਤੁਹਾਡੇ ਸਿੱਖ ਨੂੰ ਕੁੱਟ ਰਿਹਾ ਕੋਈ। ਫਿਰ ਸਾਡੇ ਸਾਡੇ ਭਰਾ ਦੋ ਚਾਰ ਬਾਹਰ ਆਏ, ਉਹ ਉਸ ਟਾਈਮ ਐਮਰਜੈਂਸੀ ਵਾਲੇ ਆ ਚੁੱਕੇ ਸੀ,
ਅੱਛਾ, ਉਸ ਟਾਈਮ ਤੱਕ ਆ ਚੁੱਕੇ ਸੀ। ਪਰ ਪਰ ਇਹ ਨਹੀਂ ਪਤਾ ਲੱਗਿਆ ਵੀ ਇਹ ਘਟਨਾ ਨੂੰ ਵਾਪ ਜਿਹੜਾ ਹੈ ਕਿਸੇ ਇੱਕ ਨੇ ਅੰਜਾਮ ਦਿੱਤਾ, ਦੋ ਸੀ ਜਾਂ ਤਿੰਨ ਸੀ, ਇਹਦੇ ਬਾਰੇ ਹਜੇ ਕੁਝ ਨਹੀਂ ਪਤਾ ਲੱਗਿਆ।
ਆ ਆ ਚੁੱਕੇ ਸੀ। ਇਹਦੇ ਬਾਰੇ ਅਜੇ ਕੋਈ ਪਤਾ ਨਹੀਂ ਲੱਗ ਰਿਹਾ।
ਜੀ, ਤੁਹਾਡਾ ਬਹੁਤ ਧੰਨਵਾਦ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।